ਪਿੰਡ ਦਾ ਮਾਹੌਲ ਤੋਂ ਵਧੀਆ ਹੈਗੀ ਹੈ ਕਿ ਨਹੀਂ?
ਵਧੀਆ ਵਧੀਆ ਹੈਗੀ ਹੈ, ਕੰਮਕਾਰ ਵਧੀਆ ਚੱਲ ਰਿਹਾ ਆਪਣੇ ਪਿੰਡ ਦੇ ਵਿੱਚ।
ਜਾ ਬਾਈ।
ਬੜਾ ਵਿਕਾਸ ਹੀ ਬੜਾ ਕਰਾਈ ਹੈ।
ਹਾਂ,
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ, ਸਤਿ ਸ੍ਰੀ
ਸਤਿ
ਸਤਿ ਸ੍ਰੀ ਅਕਾਲ
ਅਕਾਲ।
ਸ੍ਰੀ ਅਕਾਲ, ਸਤਿ
ਬਾਈ।
ਹੋਰ ਠੀਕ ਠਾਕ ਹੋ?
ਸ੍ਰੀ ਅਕਾਲ। ਉਹ ਬੈਠੋ ਜੀ ਬੈਠੋ।
ਹੋਰ ਲੀਡਰ ਸਾਹਿਬ ਠੀਕ ਹੋ?
ਉਹ ਠੀਕ ਹੋ ਜੀ ਲੀਡਰ ਸਾਹਿਬ?
ਬੈਠੇ ਜੀ, ਬੈਠੇ ਬੈਠੇ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਹੋਰ ਉਹ ਕੁਛ ਨਹੀਂ, ਮੈਂ ਤਾਂ ਤੁਹਾਨੂੰ ਰੈਲੀ ਖਾਤਰ ਕਹਿਣ ਆਇਆ, ਆਪਣੇ ਬੀਜੇਪੀ ਦੇ ਮੋਦੀ ਸਾਹਿਬ ਆ ਰਹੇ ਆ ਸਰਸੇ।
ਕੀ ਕਰਦੇ ਹੁੰਦੇ ਅੱਜ ਕੱਲ? ਹਾਂ ਮੈਨੂੰ ਪਤਾ, ਮੈਂ ਕਹਿੰਦਾ ਅਸੀਂ ਗੱਲ ਕਰੀ ਜਾਂਦੇ।
ਹੈਂ, ਹਾਂ ਗੱਲ ਤੁਸੀਂ ਕਰੀ ਆ, ਬੀਜੇਪੀ ਦੇ ਮੋਦੀ ਸਾਹਿਬ ਆ ਰਹੇ ਆ,
ਹਾਂ, ਆਈ ਸੀ ਆਈ ਸੀ ਗੱਲ ਆਈ।
ਅੱਛਾ ਅੱਛਾ ਠੀਕ ਹੈ।
ਸਰਸੇ ਆਉਣਾ ਉਹਨਾਂ ਨੇ, ਠੀਕ ਹੈ।
ਹਾਂਜੀ ਹਾਂਜੀ ਜ਼ਰੂਰ ਜਾਵਾਂਗੀ।
ਆਪਾਂ ਉੱਥੇ ਜਾਣਾ, ਪੂਰਾ ਇਕੱਠ ਦਿਖਾਉਣਾ। ਮੋਦੀ ਸਾਹਿਬ ਨੇ ਬਹੁਤ ਕੰਮ ਕੀਤੇ ਆ।
ਕਰਿਆ ਹੈ ਤਾਂ ਹੀ ਤਾਂ ਆਪਾਂ ਤਾਂ ਆਪਣੇ ਪਿੰਡ ਦਾ ਵਿਕਾਸ ਹੀ ਉਹਨੇ ਕਰਾਇਆ ਹੈ ਜੀ।
ਹਾਂ ਬਹੁਤ, ਹਾਂ ਕਿੰਨਾ ਵਿਕਾਸ ਕਰਿਆ, ਕਿੰਨੇ ਮੁੰਡਿਆਂ ਨੂੰ ਨੌਕਰੀ ਦਿੱਤੀ ਹੈ।
ਪੂਰੇ ਹੱਕ 'ਚ ਆ, ਦੋ ਬੱਸਾਂ ਭਰ ਕੇ ਲੈ ਕੇ ਚੱਲਾਂਗੇ।
ਘੱਟੋ ਘੱਟ ਦੋ ਬੱਸਾਂ ਤਾਂ ਲੈ ਕੇ ਜਾਣਾ ਪੈਣਾ ਬਈ।
ਹਾਂ ਦੋ ਬੱਸਾਂ ਲੈ ਕੇ ਜਾਣੀ ਆਪਾਂ। ਬੇਰੁਜ਼ਗਾਰਾਂ ਨੂੰ ਕਿੰਨੇ ਰੋਜ਼ਗਾਰ ਦਿੱਤੇ ਆ, ਤੁਹਾਨੂੰ ਪਤਾ ਹੀ ਹੈ ਸਰਪੰਚ ਸਾਹਿਬ।
ਆਹੋ ਕਿੰਨੇ ਕਿੰਨੇ ਜਾਟਾਂ ਨੂੰ ਪੈਸੇ, ਕਿੰਨੇ ਕਿਸਾਨਾਂ ਨੂੰ ਕਿੰਨੇ ਪੈਸੇ ਆ
ਹਾਂ ਕਿੰਨੇ ਪੈਸੇ ਦਿੱਤੇ ਆ, ਹਨਾ। ਹਾਂ ਕਿਸਾਨਾਂ ਨੂੰ
ਸਹੀ ਸਹੀ ਹੈ, ਸਹੀ ਹੈ,
ਗਏ ਹੈਗੇ।
ਕਿੰਨੇ ਮੁਆਵਜ਼ੇ ਦਿੱਤੇ ਹੈ, ਬਹੁਤ
ਇਹ ਲੋਕ ਤੇ
ਬਹੁਤ ਬਹੁਤ।
ਦਿੱਤੇ ਹੈ ਨਾ।
ਬੇਈਮਾਨ ਹੈ, ਇਹ ਲੋਕ ਨਹੀਂ ਰੱਜਦੇ ਹੈਗੇ ਬਾਈ, ਇਹ ਇਹ ਨਹੀਂ ਰੱਜਦੇ ਹੈਗੀ, ਇਹ ਤਾਂ ਕੌਮੀ ਹੈ ਜੀ, ਇਹ ਕਿਸਾਨ ਨਹੀਂ ਰੱਜਦੇ ਹੈਗੇ ਜੀ।
ਹਾਂ ਹਜੇ ਵੀ ਲੋਕ ਹਾਂ ਨਹੀਂ ਲੱਗਦੇ। ਆਪਾਂ ਪੂਰਾ ਇਕੱਠ ਕਰਕੇ
ਆਹੋ ਆਹੋ।
ਓ ਭਾਈ
ਆਪਾਂ ਸਰਸੇ ਜਾਣਾ ਹੈਗਾ।
ਉਹਨੇ ਰੈਲੀ ਦੀ ਪੂਰੀ ਚੜਾਈ।
ਸਾਹਿਬ, ਸ਼ਰਮ ਮੰਨੋ ਮਾੜੀ ਮੋਟੀ ਯਾਰ,
ਇਹ ਕੌਣ ਹੈ?
ਇਹ ਕੌਣ ਹੋਵੇ?
ਇਹ ਕੌਣ ਆ ਗਿਆ ਬਾਈ ਜੀ?
ਤੁਹਾਨੂੰ ਪਤਾ
ਹਾਂਜੀ ਬਾਈ,
ਸਰਪੰਚ ਸਾਹਿਬ।
ਲੱਗ ਜੂ ਕੌਣ ਆ ਮੈਂ। ਸ਼ਰਮ ਮੰਨੋ ਮਾੜੀ ਮੋਟੀ।
ਨਹੀਂ ਮੈਂ ਸ਼ਰਮਾ ਸੀ ਕਾਹਤੋਂ ਮੰਨੀ, ਅਸੀਂ ਆਪਦੇ ਘਰੇ ਬੈਠੇ ਹੈਗੇ।
ਤੂੰ ਕੌਣ ਹੈ?
ਮੈਂ ਸਰਪੰਚ ਐ ਇਸ ਪਿੰਡ ਦੀ,
ਸਰਪੰਚ ਹੈ ਬਾਈ ਇਹ ਪਿੰਡ ਦਾ।
ਤੁਹਾਡੇ ਪਿੰਡ ਦਾ ਸਰਪੰਚ ਆ?
ਹਾਂ,
ਪਹਿਲਾਂ ਪਹਿਲਾਂ ਤਾਂ ਤੁਸੀਂ ਸ਼ਰਮ ਮੰਨੋ ਬਾਈ।
ਮੈਂ ਸਰਪੰਚ ਐ ਇਸ ਪਿੰਡ ਦੀ ਬੇ। ਲੈ
ਕੀ ਗੱਲ, ਕਾਹਦੀ ਸ਼ਰਮ ਬਈ?
ਤੁਸੀਂ ਪਤੰਦਰੋ ਭਈਆਂ ਨੂੰ ਸਰਪੰਚ ਬਣਾਈ ਜਾਂਦੇ ਹੋ ਪੰਜਾਬ 'ਚ।
ਕਰ ਲੋ ਗੱਲ ਭੈਣ ਚੋਦ, ਇਹ ਵੇ ਲੋਕ ਵੀ ਨੇ।
ਯਾਰ ਇਹਨੇ ਕੰਮ ਕੀਤੇ ਆ, ਬੰਦਾ ਕਾਬਲਾ ਤਾਂ ਹੀ ਚੁਣਿਆ।
ਆਹੋ ਕੰਮ ਕਰਿਆ ਤਾਂ ਹੀ ਤੇ ਇੱਕ ਬਣਾਈ ਐ, ਐਵੇਂ ਨਹੀਂ ਬਣਾਈ ਗਈ।
ਪੰਦਰਾਂ ਸੌ ਵੋਟ ਹੈ ਸਾਡੇ ਪਿੰਡ ਦੀ, ਐਵੇਂ ਬਣ ਗਿਆ ਸਰਪੰਚ?
ਗੱਲ ਸੁਣ,
ਜੇ ਕੁਝ ਦੇਖਿਆ ਤਾਂ ਫੇਰ ਹੀ ਬਣਿਆ।
ਬਾਈ ਸਾਹਿਬ, ਪ- ਹੋਰ ਕੋਈ ਪਿੰਡ ਦਾ ਬੰਦਾ ਚੁਣ ਲੈਂਦੇ, ਭਈਏ ਨੂੰ ਸਰਪੰਚ ਚੁਣਨਾ ਸੀ?
ਉਹ ਸਾਡੇ ਪਿੰਡ 'ਚ ਕੋਈ ਨੌਜਵਾਨ ਨਹੀਂ, ਸਾਡੇ ਪਿੰਡ ਦੇ ਸਾਰੇ ਬਾਹਰ ਭੱਗ ਗਏ।
ਤੇ ਹੋਰ ਕੰਮ ਹੀ ਨਹੀਂ ਕਰਾਈ ਕਿਸੇ ਨੇ, ਕੰਮ ਕਿਹਨੇ ਕਰਾਈ ਯਾਰ? ਸਾਰੀ ਤਾਂ ਬਾਹਰ ਭੱਜ ਗਏ ਭੱਜ ਗਏ।
ਕੀ ਕੁਛ ਕੀਤਾ ਪੰਜਾਬ 'ਚ ਭਈਆਂ ਨੇ?
ਹਾਂ,
ਕਿੰਨੇ
ਕਿਆ ਕਰਤਾ ਕਿਆ ਕਰ ਅਸੀਂ, ਮੈਂ ਤੇਰੀ ਕਾਹਦੀ ਮਾੜੀ ਕਰਤੀ? ਇੱਕ ਗੱਲ ਦੱਸ ਦੇ।
ਕਿੰਨੇ ਜਵਾਕ ਮਾਰੇ ਇਹਨਾਂ ਨੇ?
ਕਾਹਨੇ ਮਾਰਤੇ ਐਵੇਂ
ਇਹ ਤਾਂ ਸਾਡੇ ਨਾਲ ਵਧੀਆ ਰਲ ਮਿਲ
ਜਿਹੜੇ
ਮਾਰ
ਕੇ ਰਹਿੰਦੇ ਆ ਯਾਰ।
ਘਰੇ ਰਹਿੰਦੇ ਉਹਨਾਂ ਦੇ ਕੋ-
ਦੱਸੋ ਲੀਡਰ ਸਾਹਿਬ, ਕੋਈ ਪ੍ਰੋਬਲਮ ਆਈ ਹੈ ਤੁਹਾਨੂੰ? ਦਿੱਤੀ ਹੈ ਕੋਈ?
ਕੋਈ ਪ੍ਰੋਬਲਮ ਨਹੀਂ, ਬਹੁਤ ਚੰਗਾ ਸਰਪੰਚ ਹੈਗਾ ਇਹ, ਬਹੁਤ ਚੰਗਾ ਸਰਪੰਚ
ਬਸ।
ਕਿੰਨੇ ਇਹਨਾਂ ਨੇ ਧੀਆਂ ਭੈਣਾਂ ਨਾਲ ਜਿਹਦੇ ਘਰੇ ਰਹਿੰਦੇ ਉਹਨਾਂ ਨਾਲ
ਹੈ।
ਇਹ ਤਾਂ ਇਹਨਾਂ ਦਾ ਇਹਨਾਂ ਦਾ ਕੰਮ ਹੀ ਹੈਗਾ, ਇਹਨਾਂ ਦਾ ਕੰਮ ਭੰਡਣਾ, ਆਪਦੀ ਰੋਟੀ
ਬਲਾਤਕਾਰ ਕੀਤਾ, ਕਿੰਨੇ ਇਹਨਾਂ ਨੇ ਬ-
ਲੈ
ਚਲਾਉਣੀ ਹੈ ਬਾਏ।
ਪਤੰਦਰੋ ਪੰਜਾਬ ਦੇ ਇਹ ਗਲ ਪੈਂਦੇ ਆ ਪੰਜਾਬ 'ਚ ਰਹਿ ਕੇ, ਬਾਹਰੋਂ ਆ ਕੇ।
ਇਹਨਾਂ ਨੂੰ ਪਾਸੇ
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਾਈ ਯਾਰ?
ਬਾਈ ਜੀ ਗੱਲ ਤੈਨੂੰ ਕੋੜੀ ਲੱਗਣਾ ਹੈ,
ਤੁਸੀਂ ਸਾਨੂੰ ਸਿੱਧਾ ਦੱਸੋ।
ਤੂੰ ਚੁੱਪ ਕਰ ਓਏ।
ਮੇਰੀ ਗੱਲ ਸੁਣ ਲਓ, ਗੱਲ ਤੁਹਾਨੂੰ
ਹਾਂ, ਸਰਪੰਚ ਹੋਵੇਂਗਾ
ਓਏ ਸਰਪੰਚ
ਕੋੜੀ ਲੱਗਣਾ ਹੈ।
ਤੂੰ ਪਿੰਡ ਦਾ
ਨਾਲ
ਹੈਗੇ ਆ
ਹੋਵੇਂਗਾ।
ਬੰਦਾ ਵਾਂਗੂ ਗੱਲ ਕਰ
ਐਦਾਂ
ਸਰਪੰਚ ਸਾਹਿਬ।
ਓਏ।
ਉਂਗਲਾ ਉਂਗਲਾ ਨਾ ਚੱਕ ਮੇਰੇ ਤੇ, ਮੈਂ ਤੈਨੂੰ
ਹਾਂ
ਹਾਂ ਉਂਗਲਾਂ ਨਾ ਚੱਕ ਕੇ ਦੇ ਤੇ।
ਦੱਸਤੀ ਜੀ, ਮੈਂ ਬਹੁਤ ਭੈੜੀ ਸਰਪੰਚ ਹੈਗੀ ਆ,
ਬਾਈ ਜੀ, ਪਹਿਲਾਂ ਤੁਸੀਂ ਪਹਿਲਾਂ ਤੂੰ ਜ਼ਿਮੀਂਦਾਰਾਂ ਦਾ ਮੁੰਡਾ,
ਜ਼ਿਮੀਂਦਾਰਾਂ ਨੇ ਆ ਬਈ।
ਮੈਂ ਬਾਈ ਜ਼ਿਮੀਂਦਾਰਾਂ ਦਾ ਮੁੰਡਾ,
ਜ਼ਿਮੀਂਦਾਰਾਂ ਦਾ ਹੀ ਹੈ।
ਦੋ ਮਿੰਟ ਚੁੱਪ ਕਰ ਸਰਪੰਚ, ਪਹਿਲਾਂ ਤੈਨੂੰ ਸ਼ਰਮ ਆਉਣੀ ਚਾਹੀਦੀ ਆ।
ਮੈਂ ਲੀਡਰ ਹਾਂ। ਬਾਈ ਜੀ ਕੀ ਸ਼ਰਮ, ਕੀ ਸ਼ਰਮ ਆਉਣੀ ਚਾਹੀਦੀ ਹੈ
ਕਾਹਤੋਂ ਆਉਂਦੀ ਸ਼ਰਮ, ਕਾਹਤੋਂ ਆਉਣੀ ਚਾਹੀਦੀ ਹੈ?
ਉਹ ਪਤੰਦਰਾ, ਇਹੀ ਭਾਜਪਾ ਸਰਕਾਰ ਦੇ ਕਰਦ ਪੰਜਾਬ ਹਰਿ- ਹਰਿਆਣੇ ਦੇ ਸਾਢੇ ਸੱਤ ਸੌ ਜਵਾਨ ਸ਼ਹੀਦ ਹੋ ਗਿਆ ਦਿੱਲੀ ਦੀਆਂ ਬਰੂਹਾਂ ਤੇ।
ਦੱਸੋ?
ਤੇ ਕਾਂਗਰਸ ਨੇ ਕੁਝ ਨਹੀਂ ਕੀਤਾ, ਕਾਂਗਰਸ ਨੇ ਦਰਬਾਰ ਸਾਹਿਬ ਢਾਇਆ ਹੀ, ਉਹਦੀ ਵੀ ਤਿੰਨ ਵਾਰੀ ਸਰਕਾਰ ਆ ਗਈ ਜੀ।
ਕਾਂਗਰਸ ਦੇ ਉਹ ਵੀਹ ਤੀਹ ਤੀਹ ਸਾਲ ਪੁਰਾਣੀ ਗੱਲ ਚਾਲੀ ਚੱਕੀ ਬੈਠੇ
ਹੂੰ ਵਿਵਹਾਰ ਦੇ ਗੱਲ ਹੈ
ਫਿਰ ਆਹੀ ਤਾਂ
ਤੁਸੀਂ।
ਤੇ ਪੁਰਾਣੀ ਭੁੱਲ ਜੀਏ ਫਿਰ
ਗੱਲ ਆ, ਤੁਸੀਂ ਤੀਹ ਸਾਲਾਂ ਨੂੰ ਤੁਸੀਂ ਆਹ ਵੀ ਭੁੱਲ ਜਾਓਗੇ।
ਬਾਈ ਤੂੰ ਸ਼ਰਮ ਮੰਨ ਆਪਣਾ, ਸੱਤ ਸੌ
ਓ ਵੀਰੇ,
ਗੱਲ ਨਹੀਂ ਕਰਦਾ ਕੋਈ ਫੈਕਟ ਗੱਲ ਨਹੀਂ ਕਰਦਾ ਹੈਗਾ।
ਨੌਜਵਾਨ ਬਾਈ ਦੋ ਮਿੰਟ ਚੁੱਪ ਕਰ, ਸ਼ਹੀਦ ਹੋ ਗਿਆ।
ਬਾਈ ਜੀ ਮੇਰੀ ਸੁਣ ਬਾਤ, ਤੁਹਾਡਾ
ਹਾਂ ਜੀ ਹੋਇਆ ਜੀ।
ਹੋ ਗਿਆ ਕਿਹਦੇ ਕਾਰਨ ਹੋਇਆ?
ਤੁਹਾਡੀ ਰੋਟੀ ਐ ਚੱਲਦੀ ਹੈ, ਬਈਆਂ ਨੂੰ ਨਿੰਦ ਕੇ ਰੋਟੀ ਚੱਲਦੀ ਇਹਨਾਂ ਦੀ।
ਦੋ ਮਿੰਟ ਬਾਈ ਜੀ ਚੁੱਪ ਕਰੋ, ਕਿਹਦੇ ਕਾਰਨ ਸ਼ਹੀਦ ਹੋਇਆ?
ਕੌਣ ਸੀ ਦੋਈ ਹੈ?
ਕੀ ਦੱਸਗੇ ਜੀ ਹੁਣ ਤੁਹਾਨੂੰ, ਸਰਕਾਰ ਤਾਂ ਬੀਜੇਪੀ ਦੀ ਹੈ।
ਯਾਰ ਤੁਸੀਂ ਸ਼ਰਮ ਮੰਨੋ ਉਹਨਾਂ ਦੇ, ਤੁਸੀਂ ਰੇਲੀਆਂ ਤੇ ਜਾਂਦੇ ਹੋ ਯਾਰ।
ਹਾਂ
ਤੇ ਕਾਂਗਰਸ ਨੇ ਮੁੰਡੇ ਚੱਕ ਚੱਕ ਮਾਰੇ, ਉਹ ਕੀ ਨਹੀਂ ਕਰਿਆ ਦਾਦਾ?
ਇਹ
ਹਾਂ, ਉਹ
ਤੀਜੀ ਪਾਰਟੀ ਹੈ ਨਹੀਂ ਕਿ ਆਪਣੇ।
ਤਾਂ ਉਦੋਂ ਵੀ ਇਹ ਤਾਂ ਉਦੋਂ ਵੀ ਵੱਡਾ ਦੁਸ਼ਮਣ ਆ ਪੰਜਾਬ ਦਾ।
ਤੇ ਆ ਐਤਕੀ ਬਦਲਾਅ ਕਰਕੇ ਕੀ ਲੈ ਲਈ ਤੁਸੀਂ? ਬੀਜੇਪੀ ਬਣਾਈ
ਜੇ
ਭਗਵੰਤ ਮਾਨ ਨੂੰ ਬਣਾ ਲਿਆ ਤੁਸੀਂ।
ਹੁੰਦੀ ਕਿੰਨਾ ਸਵਾਦ ਆਉਂਦਾ।
ਇਹ ਤਾਂ ਭਈਆ ਤੂੰ ਤੁਸੀਂ ਸ਼ਰਮ ਮੰਨੋ ਪਿੰਡ ਵਾਲਿਓ।
ਹਾਂ
ਨਾਲੇ ਭਈਆ ਭਈਆ ਮਤ ਮਤੀ ਬੋਲੀ ਮੈਨੂੰ।
ਤੁਸੀਂ ਮੇਰੀ ਬੇਇੱਜ਼ਤੀ ਕਰਾਉਣ ਨੂੰ ਇੱਥੇ ਸੱਦਿਆ ਸੀ ਸਰਪੰਚ ਸਾਹਿਬ।
ਉਹ ਭਾਈ ਸਾਹਿਬ ਜੇ ਗੱਲ
ਨਹੀਂ ਨਹੀਂ, ਇਹ ਪਤਾ ਨਹੀਂ ਕੌਣ ਹੈਗਾ, ਕੌਣ ਹੈਗੀ ਇਹ।
ਕੌਣ ਕੌਣ ਹੈ? ਮੇਰੀ
ਇਹ
ਸੁਣੋ ਮੇਰੀ,
ਬੇਇੱਜ਼ਤੀ
ਪਤਾ ਨਹੀਂ ਯਾਰ ਕਿੱਥੋਂ ਆ
ਮੈਂ
ਕਰਾਉਣ ਨੂੰ ਸੱਦਿਆ ਸੀ ਇੱਥੇ।
ਗਏ।
ਐਸ ਐਚ ਓ ਸਾਹਿਬ ਨੂੰ ਫੋਨ ਲਾਈ,
ਯੂਨੀਅਨ ਦਾ ਪ- ਪ੍ਰਧਾਨ ਆ ਸਿੱਧੂਪੁਰ ਦਾ,
ਠੀਕ ਹੈ।
ਮੈਂ ਐਸ ਐਚ ਓ ਸਾਹਿਬ ਨਾਲ ਫੋਨ ਲਾਨੀ ਆ।
ਅੱਛਾ, ਇਹ ਉਹ ਯੂਨੀਅਨ ਵਾਲਾ, ਉਹ ਗੱਲ ਸਰਪੰਚ ਸਾਹਿਬ ਗੱਲ ਸੁਣੋ, ਯੂਨੀਅਨ ਦਾ ਪ੍ਰਧਾਨ ਹੈ ਇਹ, ਗੱਲ ਸੁਣਨੀ ਪਊਗੀ ਆਪਾਂ ਨੂੰ ਇਹਨਾਂ ਦੀ।
ਤੂੰ ਐਸਐਚਓ ਨੂੰ ਲਾ ਲਾ ਯਾਰ।
ਹਾਂਜੀ ਦੱਸੋ।
ਨਹੀਂ, ਯੂਨੀਅਨ ਦੇ ਪ੍ਰਧਾਨ ਤਾਂ ਹੋਣਗੇ, ਫਿਰ ਆਪਾਂ ਕੀ ਠੇਕਾ ਲਈ ਹੈ ਯਾਰ?
ਚਲੋ ਸੁਣੋ ਸੁਣੋ, ਗੱਲ ਸੁਣੋ।
ਲੀਡਰ ਤੁਸੀਂ ਸੁਣੋ, ਜੇ ਤੁਸੀਂ ਜਾਣਾ
ਆਪਾਂ ਨਹੀਂ ਗੱਲ ਸੁਣਨੀ ਹੈਗੀ, ਪਕਾਈ ਮਾਰਨ ਦੇ ਇਹ।
ਹਾਂਜੀ
ਤਾਂ ਡੱਲੇਵਾਲ ਖਨੌਰੀ ਬਾਰਡਰ ਤੇ ਮਰਨ ਵਰਤਨ ਤੇ ਬੈਠਾ,
ਠੀਕ ਹੈ
ਸਾਡੀ ਬੀਜੇਪੀ ਦੀ ਰੈਲੀ ਨਾ ਖਰਾਬ ਕਰੋ।
ਉਹਦੀ ਸਪੋਰਟ ਖਾਤਰ ਜਾਓ, ਪੰਜਾਬ ਖਾਤਰ, ਉਹ ਪੰਜਾਬ ਦੇ ਲੋਕਾਂ ਖਾਤਰ ਬੈਠਾ।
ਮੇਰੀ ਮੇਰੀ ਗੱਲ ਤਾਂ ਸੁਣਦੀ ਨਹੀਂ ਹੈਗੀ।
ਨਹੀਂ, ਸਹੀ ਗੱਲ ਹੈ ਤੁਹਾਡੀ, ਸਹੀ ਗੱਲ।
ਵੀਰੇ, ਮੈਂ ਤੈਨੂੰ ਜੇ ਗੱਲ ਦੱਸਾਂ, ਲੋਕਾਂ ਨੇ ਦੀਪ
ਮੇਰੀ ਰੈਲੀ ਨਹੀਂ ਖਰਾਬ ਕਰਨੀ ਹੈਗੀ। ਮੈਂ ਤੈਨੂੰ ਇੱਕ ਵਾਰ ਕਹਤਾ, ਮੇਰੇ ਪਿੰਡ ਦੇ ਬੰਦੇ ਮੇਰੇ ਨਾਲ
ਇਹ ਚੁੱਪ ਕਰ ਓ ਬਈ,
ਓਏ ਸਰਪੰਚ ਸਾਹਿਬ,
ਜਾਣਗੇ, ਸਮਝ ਗਏ
ਓ ਭਈਆ ਚੁੱਪ ਕਰ,
ਸਰਪੰਚ ਸਾਹਿਬ, ਮੈਂ
ਨਾ? ਤੂੰ ਨਾ ਆਓ,
ਉਂਗਲ ਨਹੀਂ ਨਾ ਕਰ।
ਮੈਂ ਤੁਹਾਨੂੰ ਜਵਾਬ ਦਿੰਨਾ, ਡੱਲੇਵਾਲ ਨੂੰ ਮਰਨ ਵਰਤ ਤੇ ਬੈਠਣ ਦੀ ਲੋੜ ਹੀ ਨਹੀਂ ਪੈਣੀ ਸੀ। ਉਹ ਦੀਪ ਸਿੱਧੂ ਨੇ ਆਖਿਆ ਸੀ ਉੱਠੋ ਨਾ, ਨਾ ਉੱਠਦੇ ਉਦੋਂ
ਮੰਨੀ ਕਾਹਤੋਂ ਨਹੀਂ ਫਿਰ ਉਹਦੀ? ਹਾਂ, ਕਰੋ ਗੱਲ।
ਚੱਲ ਜੇ ਉਦੋਂ ਉਹ ਉੱਠ ਖੜੇ, ਉਹ ਗਲਤੀ।
ਉਦੋਂ ਉਦੋਂ ਪ੍ਰਾਹੁਣੇ ਦੀ ਗੱਲ ਮੰਨੀ ਨਾ, ਨਾਲੇ ਉਹਨੂੰ ਮਰਾਤਾ ਤੇ
ਹੁਣ ਤਾਂ
ਨਾਲੇ ਆਹੋ,
ਹੁਣ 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 ਆਪ ਮਰਨ ਵਰਤ ਤੇ ਬੈਠ ਗਏ।
ਹੁਣ ਤਾਂ ਤੁਸੀਂ ਜਾ ਸਕਦੇ ਹੋ ਖਨੌਰੀ ਤੇ ਭਾਈ ਸਾਹਿਬ, ਜੱਟ ਦਾ
ਉਦੋਂ ਝੁੰਗੀਆਂ ਚੜਵਾਏ ਸੀ। ਖਨੌਰੀ ਤੇ ਜਾ ਕੇ ਕੀ ਕਰਾਂਗੇ? ਉੱਥੇ ਜਾ ਕੇ ਕਹਿ ਦੇਣਗੇ ਤਾਂ
ਨਹੀਂ, ਜਾ
ਪੁੱਤ ਹੈ,
ਸਾਡੇ ਮੁੰਡੇ ਹੀ ਨਹੀਂ।
ਹਾਂ
ਜਾ ਸਕਦੇ ਹਾਂ ਜੀ, ਜਾ ਸਕਦੇ। ਸਹੀ ਗੱਲ ਆ ਤੁਹਾਡੀ ਵੀ, ਸਹੀ ਗੱਲ ਆ।
ਉੱਥੇ ਜਾ ਕੇ ਕਹਿਣਗੇ ਸਾਡੇ ਤਾਂ ਮੁੰਡੇ ਹੀ ਹੈ ਨਹੀਂ ਜਿਹੜੇ ਉੱਥੇ
ਸੁਣ, ਹਾਂ
ਜਾਓਗੇ ਦੋ।
ਗਏ ਆ।
ਹਾਂ, ਜਾਵਾਂਗੇ ਜੀ, ਜਾਵਾਂਗੇ,
ਲਾਲ ਕਿਲੇ 'ਚ ਕਿਹਾ ਨਹੀਂ ਕਿ ਕਿਹਾ?
ਹਾਂ ਹਾਂ ਹਾਂ
ਗੱਲ ਸੁਣੋ ਭਾਈ,
ਜਾਵਾਂਗੇ।
ਮੈਂ ਕੀ ਹੋ ਗਿਆ ਭਈਆ ਹੈਗਾ ਤਾਂ ਮੈਨੂੰ ਤੀਹ ਸਾਲ ਹੋ ਗਏ, ਮੈਂ ਸਾਰੀ ਰਾਜਨੀਤੀ ਸਮਝਦਾ ਪੰਜਾਬ ਦੀ ਆ ਉਹਦੇ।
ਪਿੰਡ ਓਏ ਤੂੰ ਚੁੱਪ ਕਰ ਬਈ, ਸਰਪੰਚ ਹੋਵੇਂਗਾ ਪਿੰਡ ਦਾ ਹੋਵੇਂਗਾ।
ਹਾਂ,
ਆਹੋ
ਗੱਲ ਸੁਣੋ ਭਾਈ ਸਾਹਿਬ, ਮੈਂ ਇਹਦੇ ਨਾਲ ਮੂੰਹ ਨਹੀਂ ਲੱਗਣਾ ਚਾਹੁੰਦਾ ਬਈ ਇਹਦੇ।
ਹਾਂਜੀ ਦੱਸੋ। ਠੀਕ ਹੈ,
ਓਏ ਹਮ ਅਸੀਂ ਤੈਨੂੰ ਚਿੱਠੀ ਕੋਈ ਨਹੀਂ ਪਾਈ ਹੈਗੀ।
ਚੁੱਪ।
ਤੂੰ
ਚੁੱਪ ਕਰ।
ਸਰਪੰਚ
ਤੂੰ ਸਰਪੰਚ ਕੇ ਘਰ
ਪਿੰਡ ਦੇ ਦਸ ਮੁੰਡੇ ਲੈ ਕੇ ਜਾ,
ਸਾਹਿਬ, ਸਰਪੰਚ ਸਾਹਿਬ, ਚਲੋ ਗੱਲ ਸੁਣ ਲਓ, ਗੱਲ ਸੁਣ, ਗੱਲ ਸੁਣ ਲਓ, ਗੱਲ
ਘਰ ਕੀ ਲੈਣ ਆਇਆ ਹੈਗੀ ਇਹ?
ਡੱਲੇਵਾਲ ਆਪਣੇ ਲੋਕਾਂ ਖਾਤਰ ਮਰਨ ਵਰਤਨ ਤੇ ਬੈਠਾ, ਠੀਕ ਹੈ?
ਲੈ ਤਾਂ ਹਾਂ ਦੀ
ਠੀਕ ਹੈ।
ਉੱਥੇ ਖਨੌਰੀ ਬਾਰਡਰ ਤੇ ਜਾਓ, ਵੱਧ ਤੇ ਵੱਧ ਇਕੱਠ ਕਰੋ, ਜੋ ਭਾਜਪਾ ਸਰਕਾਰ ਤੇ ਪ੍ਰੈਸ਼ਰ ਪੈ ਸਕੇ, ਉਹ
ਨਹੀਂ, ਠੀਕ
ਪ੍ਰੈਸ਼ਰ ਪ੍ਰੁਸ਼ਰ ਕੱਖ ਨਹੀਂ ਪੈਂਦਾ, ਕੱਖ ਵੀ ਨਹੀਂ।
ਆਪਣੀਆਂ ਮੰਗਾਂ ਮੰਨੇ।
ਭਾਜਪਾ ਦਾ ਕੋਈ ਕੱਖ ਵੀ ਨਹੀਂ ਕਰ ਸਕਦਾ।
ਓ ਯਾਰ ਤੂੰ ਨਾ ਕਦੇ ਤੂੰ
ਨਹੀਂ ਕਰ
ਜਿਹੜੀ ਚੀਜ਼ ਉਹਨੇ ਇੰਨਾ ਕਿੱਡਾ ਤਕੜਾ, ਕਿੱਡੀ ਤਕੜੀ ਪਾਕਿਸਤਾਨ ਚ ਦੇਖ ਲਓ, ਨੰਗਾ ਹੋ ਗਿਆ ਕਿ ਨਹੀਂ ਹੋਇਆ ਆਪਾਂ?
ਤੁਸੀਂ ਚੁੱਪ ਕਰ ਜਾ, ਤੁਹਾਨੂੰ ਤਾਂ ਡਾਂ- ਗੱਲ ਸੁਣ ਓ ਮੇਰੀ ਭਾਈ ਸਾਹਿਬ ਗੱਲ ਸੁਣ, ਤੁਹਾਨੂੰ ਤਾਂ ਡਾਂਗਾ ਨਾਲ ਬ- ਕੁੱਟ ਕੇ ਕੱਢੇ ਇੱਥੋਂ ਪੰਜਾਬ ਚੋਂ।
ਹਾਂ, ਕਿਤੋਂ ਕੱਢ ਕੇ ਕੱਢ ਕੇ ਕਿਸੇ ਦੀ ਹੈਗੀ ਆ ਕਿ ਕਰਤਾ ਬੇੜਾ ਗਰਕ।
ਤੁਸੀਂ ਪੰਜਾਬ ਦਾ ਬੇੜਾ ਗਰਕ ਕਰ ਰੱਖਿਆ ਤੁਸੀਂ।
ਫਿਰ ਸਾਨੂੰ ਚੁਣੀ ਕਾਹਤੋਂ ਹੈਗੀ ਪਿੰਡ ਨੇ, ਕਾਹਤੋਂ ਚੁਣੀ?
ਪਿੰਡ ਦੇ ਪਿੰਡ ਵਾਲਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਬਾਈ ਤੁਹਾਨੂੰ,
ਅੱਛਾ, ਤੁਸੀਂ ਭਾਂਜੋ ਬਾਹਲੇ ਸ਼ਰਮ ਵਾਲੇ ਆ ਗਏ ਯਾਰ।
ਉਹ ਬਾਈ ਯਾਰ ਮੇਰੇ ਇਕੱਲੇ ਦੀ ਵੋਟ ਨਾ ਮੰਗ ਯਾਰ, ਪੰਦਰਾਂ ਸੌ ਵੋਟ ਆ ਸਾਡੇ ਪਿੰਡ ਦੇ
ਹੋਰ
ਭਾਂ ਦੀ ਪਿੰਡ ਦੇ ਪਿੰਡ ਦੇ ਦੂਜਿਆਂ ਨੂੰ ਤਾਂ ਸ਼ਰਮ ਆਉਣੀ ਚਾਹੀਦੀ ਹੈ।
ਯਾਰ।
ਪਹਿਲਾਂ ਨਹੀਂ, ਜਿਹੜੇ ਤੇ ਪੰਜਾਬੀ ਬਣੇ ਸੀ ਉਹਨਾਂ ਨੇ ਕੀ ਕਰਤਾ ਬਈ ਤੁਹਾਡੇ ਪਿੰਡ ਦਾ
ਕਿਉਂ ਨਹੀਂ ਕੀਤਾ ਭਾਈ ਸਾਹਿਬ?
ਉਹਨਾਂ ਨੂੰ ਕੰਮ ਕੰਮ ਵੱਧ ਕੀਤਾ ਇਹਨੇ।
ਕੰਮ? ਜ਼ਿਆਦੇ ਕੀਤੀ ਹੈਗੀ ਮੈंने,
ਜੇ ਅੱਗੇ ਤੋਂ ਕੋਈ ਤੁਹਾਡੇ ਪਿੰਡ ਵੀ ਜੇ ਸਰਪੰਚ ਚੁਣਨਾ, ਪਿੰਡ ਦਾ ਵਸਨੀਕ ਚੁਣੋ।
ਇਹ ਇਹਨੂੰ ਇਹਨੂੰ ਛੇ ਮਹੀਨੇ ਸਰਪੰਚ ਬਣੇ ਨੂੰ ਹੋਏ ਆ, ਇਹਨੇ ਕੰਮ ਇਹਨੇ ਰੀਲਾ ਰੱਖੀ, ਅਸੀਂ ਇਹਨੂੰ
ਇਹ ਬਾਈ
ਨਹੀਂ,
ਮਾੜਾ ਕਿਵੇਂ ਕਹਿ ਦਈਏ?
ਬਾਈ ਚੁੱਪ ਕਰ, ਪਿੰਡ ਦਾ
ਉਹੀ ਤੇ ਗੱਲ ਹੈ। ਇਹ ਗੱਲ ਇਹਨਾਂ ਕੋਲੇ ਫੈਕਟ ਵਾਲੀ ਤਾਂ ਗੱਲ ਹੀ ਨਹੀਂ ਹੈਗੀ।
ਹਾਂ,
ਹੈ ਇਹ ਕੀ ਕਰਨਾ ਇਹਨਾਂ ਨੇ? ਪੱਲੀ ਚੱਕਣੀ ਹੈਗੀ, ਧਰਨਾ ਲਾਤਾ, ਉਹਨਾਂ ਦੇ ਵਿਕ ਜਾਂਦੇ ਨੇ ਤੇ ਆ ਜਾਂਦੇ ਨੇ ਬਸ।
ਲਾਉਣਾ ਲਾਉਣਾ ਬਈ ਲਾਵਾਂਗੇ, ਕੋਈ ਵੇਖ ਕੇ ਨਹੀਂ ਆਏ।
ਵਿਕ ਕੇ ਵਿਕ ਕੇ ਤਾਂ ਤੁਸੀਂ ਦਿੱਲੀ ਤੋਂ ਆਏ ਸੀ ਸਾਲੇ,
ਜੇ ਤੁਸੀਂ
ਉਦੋਂ ਇਹਨਾਂ ਉੱਠਦੇ ਬਾਈ,
ਹੋਰ ਦਿੱਲੀ ਤੋਂ ਵਿਕ ਕੇ ਨਹੀਂ ਆਏ?
ਬਾਈ ਚੁੱਪ ਕਰ ਦੋ
ਮਰਨ ਵਰਤੇ ਬੈਠਣ ਦੀ ਲੋੜ ਹੀ ਨਹੀਂ ਪੈਣੀ ਸੀ।
ਅਸੀਂ ਪੈਸੇ ਦਿੱਤੇ ਸੀ,
ਬਾਈ, ਦੋ ਮਿੰਟ, ਉਹ ਦੋ ਮਿੰਟ ਚੁੱਪ ਕਰ ਜਾਓ,
ਹਾਂ, ਫੇਰ ਨਾ ਉੱਠਦੇ ਉਦੋਂ।
ਅਸੀਂ ਪੈਸੇ ਦਿੱਤੇ ਸੀ ਉਦੋਂ। ਹਾਂ, ਅਸੀਂ ਪੈਸੇ ਦਿੱਤੇ। ਹਾਂ,
ਚੁੱਪ ਕਰੋ ਬਾਈ। ਜੇ ਤੁਹਾਡੇ ਪਿੰਡ 'ਚ ਸਰਪੰਚ ਵੀ ਚੁਣਨਾ ਨਾ, ਆਪ ਦਾ ਵਸਨੀਕ ਚੁਣੋ ਪਿੰਡ ਦਾ।
ਲੈ ਕਰ ਲਓਗੇ।
ਤੇ ਵਸਨੀਕ ਹੈ ਬਾਈ, ਇਹਦੀ
ਬਸ ਨੇਕ ਬਈ,
ਉਹ
ਵੀਰੇ
ਵੋਟ ਹੈ ਇੱਥੋਂ ਦੀ,
ਯਾਰ
ਪੈਂਤੀ
ਆਧਾਰ
ਵਸਨੀਕ ਆ, ਤੀਹ
ਸਾਲ
ਵੋਟ ਦਾ,
ਕਾਰਡ ਹੈ,
ਹੋ ਗਈ
ਸਾਲ ਹੋ ਗਏ ਇੱਥੇ
ਡਾਕੂਮੈਂਟ
ਐ, ਪੈਂਤੀ ਸਾਲ ਹੋ ਗਈ
ਨੂੰ।
ਹੈ, ਸਾਰਾ ਕੁਝ ਇਹਦਾ
ਮੈਨੂੰ ਪੰਜਾਬ
ਉਹ ਯਾਰ
ਡੋਮੀਸਾਈਲ।
ਰਹਿੰਦਾ, ਪੈਂਤੀ ਸਾਲ।
ਸ਼ਰਮ ਤੁਹਾਨੂੰ ਪਿੰਡ ਨੂੰ ਆਉਣੀ ਚਾਹੀਦੀ ਹੈ, ਇਹਨੂੰ ਪੰਜਾਬ ਦੀ ਇਹਦੀ ਵੋਟ ਬਣਾਈ ਹੈ। ਇਹ ਆਉਂਦੇ ਕਮਾਉਣ ਖਾਤਰ ਇੱਥੇ ਆ ਕੇ ਪਿੰਡਾਂ ਦੇ ਇਹ ਵਸਨੀਕ ਬਣ ਕੇ ਬਹਿ ਜਾਂਦੇ ਆ ਵੋਟਾਂ ਬਣਾ
ਉਹ ਤਾਂ ਯਾਰ ਬਾਈ ਤੂੰ ਭਗਵੰਤ ਮਾਨ,
ਸਰਪੰਚ ਬਣਿਆ ਬਈ, ਸਰਪੰਚ
ਕੇ।
ਤੂੰ ਮੇਰੀ ਗੱਲ ਭਗਵੰਤ ਮਾਨ ਨਾਲ
ਬਣਿਆਗਾ।
ਤੂੰ ਮੇਰੇ ਪਿੰਡ ਚੱਲ
ਗੱਲ ਕਰ ਯਾਰ ਜਾ ਕੇ, ਭਗਵੰਤ ਮਾਨ ਨਾਲ ਗੱਲ ਕਰ ਵੀ ਕਿਉਂ
ਆਹੋ,
ਭਗਵੰਤ, ਤੂੰ ਮੇਰੇ ਪਿੰਡ ਚੱਲ, ਇੱਕ ਵੀ ਭਈਏ ਦੀ ਵੋਟ ਹੋਈ ਨਾ ਮੈਨੂੰ ਨੀਵੇਂ ਥਾਂ ਪਾ ਦੀ।
ਵੋਟਾਂ ਬਣਵਾਈਆਂ।
ਅਸੀਂ ਪਿੰਡ 'ਚ ਵੜਨ ਨਹੀਂ ਦਿੰਦੇ ਇਹਨਾਂ ਨੂੰ।
ਤੇ ਤੇਰੇ ਪਿੰਡ ਤਰੱਕੀ ਕਿੰਨੀ ਕੀਤੀ ਹੈਗਾ?
ਕਿਉਂ ਨਹੀਂ ਤਰੱਕੀ ਕੀਤੀ?
ਕੀ ਤਰੱਕੀ ਕੀਤੀ ਤੁਹਾਡੇ ਪਿੰਡ?
ਸਾਡੇ ਪਿੰਡ ਦੀ ਬਥੇਰੀ ਤਰੱਕੀ ਹੈ।
ਕੁਛ ਵੀ ਨਹੀਂ ਤਰੱਕੀ ਹੋਈ, ਕੁਛ ਵੀ।
ਤੇ ਤੇਰੇ ਬੰਦਾ ਪੰਜਾਬੀ ਸਰਪੰਚ ਹੈ,
ਆਹੋ।
ਹਾਂ, ਵਾਧੂ ਕੰਮ ਹੁੰਦੇ ਆ, ਕੀ ਨਹੀਂ ਹੁੰਦਾ,
ਤੇ ਉਹ ਕਿੰਨੇ ਕੰਮ ਹੋਈ ਤੇਰੇ ਪਿੰਡ 'ਚ?
ਇੱਕ ਕੰਮ ਦੱਸ ਦੇ ਕਿਹੜਾ ਹੋਇਆ ਦਾ, ਇੱਕ ਕੰਮ,
ਸਭ ਕੁਝ ਹੋਇਆ।
ਸਾਡੇ ਪਿੰਡ ਦੀ ਨੁਹਾਰ ਬਦਲਤੀ ਕੰਜਰ ਦਾ ਇਹਨੇ।
ਇੱਕ ਕੰਮ ਦੱਸ ਬਾਈ। ਆਏ ਨਹੀਂ ਨਹੀਂ ਮੈਂ ਦੱਸਦਾ ਸਾਡੇ ਪਿੰਡ ਲਿਓ ਕਿ
ਪਤੰਦਰਾ ਸਾਰੇ ਲੋਕਟ ਲਾਤੀ, ਕਿਧਰੇ ਪਾਣੀ ਦੀਆਂ ਪਾਈਪਾਂ, ਨਵੇਂ ਖਾਲ ਬਣਾਤੇ, ਕੀ ਨਹੀਂ ਕੀਤਾ ਉਹਨੇ?
ਕਦੇ ਪਿੰਡ ਜਾ ਕੇ ਤਾਂ ਦੇਖ, ਪਿੰਡ 'ਚ ਜਾ ਕੇ ਦੇਖ। ਮੇਰੇ ਇੱਥੇ ਪਕਾਈ ਮਾਰਨ ਦੀ ਲੋੜ ਹੈਗੀ?
ਬਸ ਤੇਰੇ ਨਾਲ ਮੂੰਹ ਨਹੀਂ ਲੱਗਣਾ ਚਾਹੁੰਦਾ ਬਾਈ ਸਾਹਿਬ, ਤੁਸੀਂ ਖਹਿੜਾ ਛੱਡ ਦਿਓ ਇਹਦਾ।
ਇਹ ਪਕਾਈ ਮਾਰਦਾ ਹੈਗਾ
ਨਹੀਂ
ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚੋ, ਠੀਕ ਹੈ?
ਨਾ ਕਿਤੇ ਨਹੀਂ। ਮੇਰੀ ਗੱਲ ਸੁਣੋ,
ਵੱਧ ਤੋਂ ਵੱਧ ਪਹੁੰਚਾਂਗੇ
ਹਾਂ
ਇੱਕ ਮਿੰਟ, ਗੱਲ ਹੋਰ ਸੁਣੋ,
ਅਸੀਂ।
ਸਰਪੰਚ ਸਾਹਿਬ,
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਬਾਈ।
ਅਸੀਂ ਬੀਜੇਪੀ ਦਾ ਵੀ ਖਹਿੜਾ ਛੱਡਦੇ ਹਾਂ।
ਅੱਜ ਤੋਂ ਬਾਅਦ ਭਾਜਪਾ ਸਰਕਾਰ ਦਾ ਪੱਤਾ ਬਾਈਕਾਟ ਕਰ, ਬੱਤਾ
ਹਾਂ ਹਾਂ, ਭਾਜਪਾ ਸਰਕਾਰ ਦਾ ਬਾਈਕਾਟ ਕਰਦੇ ਹਾਂ।
ਸਰਪੰਚ ਸਾਹਿਬ,
ਬਾਈਕਾਟ ਕਰ, ਬਾਈਕਾਟ।
ਹਾਂ, ਬਾਈਕਾਟ ਕਰਦੇ ਹਾਂ।
ਕਿਉਂ ਤੁਸੀਂ ਬੈਠੋ, ਮੈਨੂੰ ਛੱਡ ਕੇ ਜਾਓਗੇ ਯਾਰ?
ਨਹੀਂ ਛੱਡਣਾ ਪਊਗਾ। ਅਸੀਂ ਆਹ ਸਾਡਾ ਸਾਡਾ ਜ਼ਮੀਰ ਜਾਗਦਾ ਸਰਪੰਚ ਸਾਹਿਬ,
ਨਹੀਂ, ਤੁਸੀਂ ਭਈਏ ਲੋਕੋ, ਹਾਂ, ਸਾਡਾ ਜ਼ਮੀਰ ਬਾਈ ਨੇ
ਹਾਂ
ਸਾਡੀਆਂ ਜ਼ਮੀਨਾਂ ਅਸੀਂ ਬਚਾਉਣੀਆਂ।
ਜਗਾਤਾ। ਅਸੀਂ ਹੁਣ ਖਨੌਰੀ ਵੀ ਜਾਵਾਂਗੇ, ਸ਼ੰਭੂ ਵੀ ਜਾਵਾਂਗੇ,
ਅਸੀਂ ਖਨੌਰੀ ਵੀ ਜਾਵਾਂਗੇ, ਸ਼ੰਭੂ ਵੀ ਜਾਵਾਂਗੇ।
ਹਾਂ,
ਤੇ ਮੇਰੀ ਖਹਿੜਾ ਛੱਡ ਦਿੱਤਾ ਤੁਸੀਂ।
ਠੀਕ ਹੈ ਨਾ? ਤੁਹਾਡੇ ਤਾਂ ਜੂਤ ਮਾਰਾਂਗੇ ਅਸੀਂ, ਹੁਣ ਪਿੰਡ ਚੋਂ ਕੱਢਾਂਗੇ।
ਇਹਨਾਂ ਦੇ ਜੂਤ ਮਾਰ ਕੇ ਇਹਨਾਂ ਨੂੰ ਪਿੰਡੋਂ ਕੱਢੋ।
ਤੁਹਾਡੇ ਬਣਨਗੇ ਖੱਲੇ।
ਹੈਂ,
ਅੱਜ ਤੋਂ ਬਾਅਦ ਬੀਜੇਪੀ ਦੀ ਵੀ ਗੱਲ
ਮੇਰੀ ਬਾਤ, ਮੇਰੀ ਗੱਲ ਸੁਣ, ਮੇਰੀ
ਦੇਖੋ
ਕਰਤੀ ਪਿੰਡ 'ਚ।
ਗੱਲ ਸੁਣ
ਪਿੰਡ ਵਾਲਿਓ,
ਹਾਂ
ਲੈ, ਜਿਹੜਾ ਲੱਖ ਰੁਪਈਆ ਮੇਰੇ ਤੋਂ ਖਾਧਾ ਸੀ ਉਹ ਕਿਵੇਂ ਦੇਂਗਾ ਤੂੰ? ਮਾਰੇਗਾ ਡਲਾ ਜਿਹੜਾ ਖਾਧਾ ਸੀ ਕਿੱਧਰ ਗਿਆ ਉਹ?
ਤੁਹਾਡਾ ਲੱਖ ਲੱਖ ਰੁਪਈਆ ਤੁਹਾਡੇ ਇੱਥੇ ਖਿੱਲਰਦੇ ਫਿਰਨਗੇ।
ਯਾਰ ਤੂੰ ਕਿਹੜਾ ਘਰੋਂ ਲਿਆਂਦਾ ਸੀ?
ਤੁਸੀਂ ਟੱਪ ਜੋ
ਘਰੋਂ ਨਾਲ ਨਹੀਂ ਲਿਆਂਦੀ
ਓਏ ਮੇਰੀ
ਡੰਡੀ ਤੋਂ,
ਹੈਗੀ, ਮੈਂ ਘਰੋਂ ਦਿੱਤਾ ਇਹਨੂੰ
ਗੱਲ ਸੁਣ
ਕੋਈ
ਸਾਡੇ ਜ਼ਮੀਰ ਜਾਗ ਗਏ ਹੁਣ।
ਲੱਖ ਰੁਪਈਆ ਦੇ ਪਹਿਲਾਂ ਮੇਰਾ ਭਾਜੀ ਉਧਰ
ਹਾਂ, ਜ਼ਮੀਰ ਜਾਗ ਗਏ ਸਾਡੇ ਹੁਣ।
ਤੁਸੀਂ ਬਾਈ ਵੱਧ ਤੋਂ ਵੱਧ
ਪੈਸੇ ਨੱਪ ਨੱਪ ਤੁਸੀਂ ਧਰਨਿਆਂ ਤੇ ਜਾਂਦੇ ਹੋ।
ਹਾਂ ਬਾਈ,
ਖਨੌਰੀ ਬਾਰਡਰ ਤੇ ਪਹੁੰਚੋ,
ਤੂੰ ਕਰੋ ਗੱਲ।
ਖਨੌਰੀ ਤੇ
ਠੀਕ ਹੈ?
ਬਾਈ, ਜ਼ਰੂਰ ਚੱਲਾਂਗੇ, ਜ਼ਰੂਰ ਚੱਲਾਂਗੇ।
ਪਹੁੰਚਾਂਗੇ ਭਾਈ, ਸ਼ੰਭੂ ਤੇ ਵੀ ਪਹੁੰਚਾਂਗੇ, ਡੱਲੇਵਾਲ ਬਾਈ ਬਾਬੇ
ਤੇ ਤੂੰ ਮੇਰੀ ਸੁਣ ਲੈ
ਹਾਂ
ਕੋਲੇ ਜਾਵਾਂਗੇ।
ਤੁਹਾਡੇ
ਗੱਲ ਸਰ।
ਓਕੇ
ਹਾਂ, ਠੀਕ ਹੈ
ਤਾਏ ਕੇ ਰੌਲਾ ਤੀ,
ਓਏ ਓਏ, ਇੱਕ ਇੱਕ
ਬਾਈ।
ਤੁਹਾਡੇ ਤਾ- ਤੁਹਾਡੇ
ਓਕੇ ਬਾਈ,
ਮਿੰਟ, ਮੇਰੀ ਸੁਣ ਲੈ, ਮੇਰੀ ਤੂੰ ਗੱਲ ਸੁਣ ਲੈ ਸਰਪੰਚ, ਰੌਲੇ ਰੂਲੇ ਛੱਡ ਯਾਰ।
ਤਾਏ ਕੇ ਰੌਲਾ ਸੀਗੀ, ਉਹਤੇ ਉਹ ਤੇ ਕਿਹਨੇ ਕਰਿਆ? ਹਾਂ ਦੱਸ ਦੇ।
ਓਕੇ ਬਾਈ, ਚੰਗਾ ਚੱਲ,
ਅੱਜ ਤੋਂ ਬਾਅਦ ਸਾਡੇ ਨਾਲ ਬੀਜੇਪੀ ਦੀ ਗੱਲ ਕਰ ਲਈ ਜਾਂ ਕਿਸੇ ਨੂੰ ਕਹਿਤਾ ਬੀਜੇਪੀ ਰੈਲੀ ਜਾਣਾ ਹੈ, ਨਾ ਤਾਂ ਤੇਥੋਂ ਕਹਾਂਗੇ ਸਰਪੰਚੀ, ਨਾਲੇ ਜੂਤ ਮਾਰ ਕੇ ਕੱਢਾਂਗੇ ਤੈਨੂੰ ਪਿੰਡ ਚੋਂ, ਠੀਕ ਹੈ?
ਵੱਧ ਤੋਂ ਵੱਧ ਪਹੁੰਚੋ ਬਾਈ ਧਰਨੇ ਤੇ। ਓਕੇ ਬਾਈ, ਚੱਲ।
ਉਹ ਮਾਈ ਜਾਵੇ, ਉਹ
ਹਾਂ,
ਹਾਂ
ਮੇਰੀ ਗੱਲ ਸੁਣ ਲਓ ਬੈਂਚ ਤੁਹਾਨੂੰ ਉਹ ਖੜ ਜਾ ਯਾਰ
ਓ ਚਲੋ ਓਏ, ਉਹ
ਤੂੰ ਵੱਡਾ ਸਰਪੰਚ ਬਣਿਆ ਫਿਰਦਾ
ਤੂੰ।
ਇਹਦੇ ਲਬੜੇ ਮਾਰੋ ਓਏ,
ਤੂੰ। ਹੈਂ, ਸਾਡੀ
ਹਾਂ ਭੈਣ
ਉਹ ਤੁਹਾਡੇ
ਜ਼ਮੀਰ ਜਾਗ ਗਈ, ਸਾਡੀ
ਭਈਆ ਭਈਆ,
ਛੱਡ ਦਿਓ, ਛੱਡ ਦੇ,
ਜ਼ਮੀਰ ਜਾਗ ਗਈ, ਸਾਡੀ
ਇਹ ਲੈ
ਛੱਡ ਛੱਡ ਦੇ, ਛੱਡ ਦੇ।
ਜ਼ਮੀਰ ਜਾਗ ਗਈ ਸਾਡੀ। ਹਾਂ, ਦੱਸ
ਦੱਸ, ਜਾਏਗਾ ਜਾਏਗਾ, ਕਰੇਗਾ ਮੋਦੀ ਸਪੋਰਟ ਕਰੇਗਾ?
ਫੜ ਕੇ ਇਹਨੂੰ ਹੋਰ ਕੁੱਟੋ, ਹੋਰ
ਹਾਂ, ਦੱਸ।
ਨਹੀਂ ਜਾਂਦਾ, ਨਹੀਂ ਜਾਂਦਾ, ਨਹੀਂ ਜਾਂਦਾ।
ਕੁੱਟੋ ਇਹਨੂੰ।
ਓਏ ਉਹ ਚੱਕ ਲਿਆਂਦਾ ਤੂੰ।
ਭੈਣ ਦਾ ਫੁੱਦਾ ਆਵੇ ਨੇ ਉਹ ਤੱਕ।